ਪੰਜਾਬ ਦੇ ਲੋਕੋ, ਕਹਿੰਦੇ ਭਗਵੰਤ ਮਾਨ ਦੀ ਸਿਹਤ ਬਹੁਤ ਬਿਮਾਰ ਆ। ਦਿੱਲੀ ਤੋਂ ਆ ਰਹੇ ਸੀ ਜਾਂ ਚੰਡੀਗੜ੍ਹ ਪਹੁੰਚੇ ਤੇ ਕਹਿੰਦੇ ਜਹਾਜ਼ ਤੋਂ ਕਿਤੇ ਥੱਲੇ ਡਿੱਗ ਪਏ, ਤੇ ਉਹ ਉਸ ਤੋਂ ਬਾਅਦ ਕਹਿੰਦੇ ਉਹਦੀ ਕੋਠੀ ਦੇ ਵਿੱਚ ਉਹਨੂੰ ਗਲੂਕੋਜ਼ ਦੀਆਂ ਬੋਤਲਾਂ ਵੀ ਲਾਈ ਗਈਆਂ, ਕਿਉਂਕਿ ਚੰਡੀਗੜ੍ਹ ਉਹਦਾ ਘਰ ਆ। ਹੁਣ ਜਦੋਂ ਉਹਨੂੰ ਫਰਕ ਨਹੀਂ ਪਿਆ ਤੇ ਕਹਿੰਦੇ ਉਸ ਤੋਂ ਬਾਅਦ ਉਹਨੂੰ ਦਿੱਲੀ ਅਪੋਲੋ ਹਸਪੀਟਲ ਵਿੱਚ ਵਿੱਚ ਦਾਖਲ ਕੀਤਾ। ਫਿਰ ਤੋਂ ਸੁਣ ਲਓ, ਦਿੱਲੀ ਅਪੋਲੋ ਹਸਪੀਟਲ ਵਿੱਚ ਦਾਖਲ। ਜਿਹੜੀ ਗੱਲ ਮੈਂ ਕਹਿੰਦਾ ਹੁੰਦਾ ਸੀ, ਉਹ ਗੱਲ ਹੁਣ ਪੰਜਾਬ ਦੇ ਲੋਕ ਤਾਂ ਸ਼ਾਇਦ ਮੰਨ ਜਾਣ, ਪਰ ਜਿਹੜੇ ਝਾੜੂ ਪਾਰਟੀ ਦੇ ਨਾਲ ਜੁੜੇ ਹੋਏ ਆ ਉਹਨਾਂ ਨੇ ਹਲੇ ਵੀ ਨਹੀਂ ਮੰਨਣਾ। ਜਦੋਂ ਸੌ ਕਰੋੜ ਰੁਪਈਆ ਮੁਹੱਲਾ ਕਲੀਨਿਕਾਂ ਤੇ ਲਾਇਆ, ਕਰੋੜਾਂ ਰੁਪਈਆ ਉਹਨਾਂ ਨੇ ਬੈਨਰ ਪੋਸਟਰਾਂ ਤੇ ਲਾਤਾ ਕਿ ਅਸੀਂ ਮੁਹੱਲਾ ਕਲੀਨਿਕ ਇੰਨੇ ਬਣਾਤੇ, ਅਸੀਂ ਇੰਨੇ ਬਣਾਤੇ, ਇੰਨੇ ਬਣਾਤੇ, ਫਿਰ ਉਹ ਮੁਹੱਲਾ ਕਲੀਨਿਕਾਂ ਦੇ ਵਿੱਚ ਦਾਖਲ ਕਿਉਂ ਨਹੀਂ ਹੋਏ? ਹੁਣ ਅਸੀਂ ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜੇ ਮੈਨੂੰ ਫੋਨ ਲਾ ਕੇ ਇਹ ਕਹਿ ਦਿੰਦੇ ਆ ਕਿ ਉਹਨੇ ਸਿਹਤ ਡਿਪਾਰਟਮੈਂਟ ਬਹੁਤ ਚੰਗਾ ਕਰਤਾ, ਇਹ ਇਸੇ ਨੇ ਕੀਤਾ। ਜੇਕਰ ਸਿਹਤ ਡਿਪਾਰਟਮੈਂਟ ਭਗਵੰਤ ਮਾਨ ਜੀ ਨੇ ਪੰਜਾਬ ਦਾ ਚੰਗਾ ਕਰਤਾ ਤਾਂ ਕਿਸੇ ਪੰਜਾਬ ਦੇ ਸਰਕਾਰੀ ਹਸਪੀਟਲ ਵਿੱਚ ਦਾਖਲ ਕਿਉਂ ਨਹੀਂ ਹੋਏ? ਦੱਸੋ। ਦਾਖਲ ਤਾਂ ਹੁੰਦੇ ਜੇਕਰ ਹਸਪੀਟਲ ਚੰਗਾ ਹੁੰਦਾ। ਮੁਹੱਲਾ ਕਲੀਨਿਕਾਂ ਦੇ ਵਿੱਚ ਦਾਖਲ ਤਾਂ ਹੁੰਦੇ ਜੇਕਰ ਚੰਗਾ ਹੁੰਦਾ। ਉੱਥੇ ਅਠਾਰਾਂ ਅਠਾਰਾਂ ਲੱਖ ਰੁਪਏ ਇਹਨਾਂ ਨੇ ਮੁਹੱਲਾ ਕਲੀਨਿਕਾਂ ਤੇ ਲਾਇਆ ਇੱਕ ਤੇ ਪੰਜ ਸਾਢੇ ਪੰਜ ਸੌ ਮੁਹੱਲਾ ਕਲੀਨਿਕ ਬਣਾਇਆ, ਲਗਭਗ ਸਾਢੇ ਲਗਭਗ ਬਾਨਵੇਂ ਕਰੋੜ ਰੁਪਈਆ ਜਿਹੜਾ ਇਹਨਾਂ ਨੇ ਖਰਾਬ ਕੀਤਾ ਇੱਕ ਹਿਸਾਬ ਦਾ। ਤੇ ਜਿਹੜਾ ਸੌ ਕਰੋੜ ਰੁਪਈਆ ਲਾ ਕੇ ਉਹਨਾਂ ਮੁਹੱਲਾ ਕਲੀਨਿਕਾਂ ਦੇ ਵਿੱਚ ਕਰੋੜਾਂ ਅਰਬਾਂ ਰੁਪਈਆ ਲਾ ਕੇ ਸਰਕਾਰੀ ਹਸਪੀਟਲਾਂ ਦੇ ਵਿੱਚ ਭਗਵੰਤ ਮਾਨ ਦਾ ਇਲਾਜ ਨਹੀਂ ਹੋ ਸਕਦਾ, ਤੇ ਫਿਰ ਤੁਸੀਂ ਇਹ ਸਾਨੂੰ ਦੱਸੋ ਵੀ ਉਹ ਹਸਪੀਟਲਾਂ ਦੇ ਵਿੱਚ, ਜਿਹੜੇ ਹਸਪੀਟਲਾਂ ਵਿੱਚ ਇੱਕ ਮੁੱਖ ਮੰਤਰੀ ਦਾ ਇਲਾਜ ਨਹੀਂ ਹੋ ਸਕਦਾ, ਆਮ ਲੋਕਾਂ ਦਾ ਇਲਾਜ ਕਿਵੇਂ ਹੋ ਜਾਊਗਾ? ਤੁਸੀਂ ਆਪ ਦੱਸੋ ਹੁਣ ਪੰਜਾਬ ਦੇ ਲੋਕੋ ਕਿ ਦਿੱਲੀ ਅਪੋਲੋ ਹਸਪੀਟਲ ਆ, ਕੋਈ ਆਪਾਂ ਤਾਂ ਕਦੇ ਵੇਖਿਆ ਨਹੀਂ ਤੇ ਨਾ ਹੀ ਮਹਾਰਾਜ ਕਿਸੇ ਵੈਰੀ ਦੁਸ਼ਮਣ ਨੂੰ ਵਿਖਾਵੇ ਉਹ, ਪਰ ਉਸ ਹਸਪੀਟਲ ਵਿੱਚ ਦਾਖਲ ਆ। ਹੁਣ ਉਹ ਦਾਖਲ ਉੱਥੇ ਤਾਂ ਹੀ ਹੋਣਗੇ। ਹੁਣ ਦੱਸੋ, ਤੇਈ ਜ਼ਿਲ੍ਹੇ ਹੁਣ ਪੰਜਾਬ, ਚੰਡੀਗੜ੍ਹ ਦੇ ਵਿੱਚ ਵੀ ਦਾਖਲ ਨਹੀਂ ਹੋਏ। ਇਹ ਹੁਣ ਮੀਡੀਆ ਚੈਨਲ ਦੱਸ ਰਿਹਾ ਵੀ ਦਿੱਲੀ ਹਸਪੀਟਲ ਦੇ ਵਿੱਚ ਆ। ਹੁਣ ਇੱਥੋਂ ਪੰਜਾਬ ਦੇ ਲੋਕ ਦੱਸਣ, ਔਰ ਜਿਹੜੇ ਐਨ ਆਰ ਆਈ ਇਹ ਕਹਿੰਦੇ ਆ ਕਿ ਜੀ ਹਸਪੀਟਲ ਬੜੇ ਚੰਗੇ ਕਰਤੇ ਆ, ਜੇਕਰ ਬਈ ਚੰਗੇ ਹੁੰਦੇ ਨਾ ਤੇ ਜਿਹੜੇ ਪੰਜਾਬ ਦੇ ਲੋਕ ਰੋਂਦੇ ਫਿਰਦੇ ਆ ਬਿਨਾਂ ਇਲਾਜ ਤੋਂ, ਉਹ ਅਨਮੋਲ ਕਵਾਤਰੇ ਵਰਗਿਆਂ ਕੋਲ ਨਹੀਂ ਜਾਂਦੇ ਸੀ, ਉਹ ਹੋਰ ਐਨ ਜੀ ਓ ਦੀਆਂ ਮਿੰਨਤਾਂ ਨਹੀਂ ਕਰਦੇ ਸੀ, ਉਹਨਾਂ ਨੇ ਲੋਕਾਂ ਨੇ ਆਪਦੇ ਆਪ ਦੀਆਂ ਵੀਡੀਓ ਨਹੀਂ ਪਵਾਇਆ ਕਰਨੀਆਂ ਸੀ। ਅੱਜ ਅਪੋਲੋ ਹਸਪੀਟਲ ਵਿੱਚ ਜਿਵੇਂ ਭਗਵੰਤ ਮਾਨ ਤਾਂ ਦਾਖਲ ਹੋ ਗਿਆ, ਜੇਕਰ ਹੈ ਭਗਵੰਤ ਮਾਨ ਵੀ ਪੰਜਾਬ ਦਾ, ਜਿੰਨੀ ਇਹ ਜਿੰਨਾ ਇਹਦੀ ਮਾਂ ਨੂੰ ਭਗਵੰਤ ਮਾਨ ਪਿਆਰਾ, ਸਾਰੀਆਂ ਮਾਵਾਂ ਨੂੰ ਪੁੱਤ ਓਨੇ ਹੀ ਪਿਆਰੇ ਹੁੰਦੇ ਆ, ਪਰ ਕਈ ਮਾਵਾਂ ਦੇ ਪੁੱਤ ਬਿਨਾਂ ਇਲਾਜ ਤੋਂ ਜ਼ਿੰਦਗੀ ਛੱਡ ਜਾਂਦੇ ਆ।
ਜਿੰਨਾ ਇਹਦੇ ਬੱਚੇ ਨੂੰ ਭਗਵੰਤ ਮਾਨ ਪਿਆਰਾ, ਆਪਦਾ ਬਾਪ ਪਿਆਰਾ, ਓਨਾ ਹੀ ਪੰਜਾਬ ਦੇ ਹੋਰ ਬੱਚਿਆਂ ਨੂੰ ਆਪਦਾ ਮਾਂ-ਬਾਪ ਪਿਆਰਾ ਹੁੰਦਾ, ਪਰ ਉਹਨਾਂ ਦੇ ਮਾਂ-ਬਾਪ ਬਿਨਾਂ ਇਲਾਜ ਤੋਂ ਇਹ ਦੁਨੀਆ ਛੱਡ ਜਾਂਦੇ ਆ। ਪਰ ਇਹ ਚੀਜ਼ ਤਾਂ ਕਿਸੇ ਮੰਤਰੀ ਦੇ ਪੱਲੇ ਪੈਣੀ ਨੀ ਗੀ। ਇਹ ਤਾਂ ਇੱਕ ਪਾਸੇ ਤਾਂ ਇਹ ਕਹਿੰਦੇ ਹੁੰਦੇ ਸੀ ਕਿ ਵਿਰੋਧੀਆਂ ਨੇ ਹਸਪੀਟਲ ਨਹੀਂ ਚੰਗੇ ਕੀਤੇ, ਜੇਕਰ ਮਹਾਰਾਜ ਇਹਨਾਂ ਨੇ ਕਰਤੇ ਆ ਤੇ ਫਿਰ ਇਹ ਆਪਦਾ ਇਲਾਜ ਦਿੱਲੀ ਕਿਉਂ ਕਰਾ ਰਿਹਾ? ਭਗਵੰਤ ਮਾਨ ਜੀ ਕਹਿੰਦੇ ਆ ਨਾ, ਨੀਲੀ ਛੱਤ ਵਾਲਾ ਜਿਹੜਾ ਉਹ ਸੱਚ ਸਾਹਮਣੇ ਲੈ ਆਉਂਦਾ। ਸੱਚ ਇੱਕ ਸੂਰਜ ਆ ਕਿ ਜਿਹੜੀਆਂ ਧੁੰਦਾਂ ਉਹ ਕੁਝ ਕੁ ਸਮਾਂ ਤਾਂ ਰਹਿ ਸਕਦੀਆਂ, ਪਰ ਸੂਰਜ ਨੂੰ ਦਬਾ ਨਹੀਂ ਸਕਦੀਆਂ। ਇਹ ਸੱਚ ਸਾਹਮਣੇ ਆਇਆ, ਇੱਕ ਬਹੁਤ ਵੱਡਾ ਸੱਚ ਹੀ ਹੈ ਇੱਕ ਹਿਸਾਬ ਦਾ। ਜੇਕਰ ਪੰਜਾਬ ਦੇ ਹਸਪੀਟਲ ਕੋਈ ਚੰਗਾ ਹੁੰਦਾ ਤਾਂ ਫਿਰ ਚੰਡੀਗੜ੍ਹ ਤੋਂ ਦਿੱਲੀ ਨਾ ਜਾਂਦੇ। ਤੂੰ ਕੋਈ ਇੱਕ ਹਸਪੀਟਲ, ਇਹ ਤਾਂ ਜਿਹੜੇ ਹਸਪੀਟਲਾਂ ਦਾ ਨਾਮ ਲੈਂਦੇ ਆ ਉਹਨਾਂ ਹਸਪੀਟਲਾਂ 'ਚ ਹੀ ਜਾ ਵੜਦੇ। ਦਵਾਈਆਂ ਫ੍ਰੀ ਸੀ। ਜਦੋਂ ਸਾਡੇ ਮੁੱਖ ਮੰਤਰੀ ਨੇ ਸਾਰਾ ਕੁਝ ਵਧੀਆ ਕਰਤਾ, ਹਸਪੀਟਲਾਂ ਦੇ ਵਿੱਚ ਡਾਕਟਰ ਪੂਰੇ ਕਰਤੇ ਆ, ਸਾਰੇ ਸਟਾਫ ਪੂਰੇ ਕਰਤੇ ਆ, ਸਾਰੀਆਂ ਮਸ਼ੀਨਾਂ ਪੂਰੀਆਂ ਕਰਤੀਆਂ, ਫਿਰ ਪੰਜਾਬ ਦਾ ਮੁੱਖ ਮੰਤਰੀ ਉਹ ਕਿਉਂ ਗਿਆ ਦਿੱਲੀ ਦੇ ਹਸਪੀਟਲ ਵਿੱਚ, ਕਿਉਂ ਦਾਖਲ ਹੋਇਆ? ਇਹ ਸੋਚਣ ਵਾਲੀ ਗੱਲ ਆ। ਪੰਜਾਬ ਦੇ ਲੋਕੋ, ਤੁਸੀਂ ਇਹਨਾਂ ਮੰਤਰੀਆਂ ਦੇ ਭਾਸ਼ਣਾਂ ਤੇ ਵਿਸ਼ਵਾਸ ਕਰਨ ਜੋਗਰੇ ਰਹਿ ਗਏ। ਅੱਗੇ ਤੁਹਾਡੇ ਦਾਦੇ ਵਿਸ਼ਵਾਸ ਕਰਦੇ ਰਹਿ ਗਏ, ਤੁਹਾਡੇ ਪਿਓ ਮਾਂ ਪਿਓ ਵਿਸ਼ਵਾਸ ਕਰਦੇ ਰਹਿ ਗਏ, ਔਰ ਤੁਸੀਂ ਵਿਸ਼ਵਾਸ ਕਰਕੇ ਹੁਣ ਤੁਸੀਂ ਆਪਦੇ ਬੱਚਿਆਂ ਦਾ ਬੇੜਾ ਗਰਕ ਕੀਤਾ। ਜੇਕਰ ਭਗਵੰਤ ਮਾਨ ਜੀ ਹਲੇ ਵੀ ਕੋਈ ਮਾੜੀ ਮੋਟੀ ਤੁਹਾਨੂੰ ਸੋਚਣ ਸ਼ਕਤੀ ਆਊਗੀ ਤਾਂ ਇਹਦੇ ਨਾਲੋਂ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਆਉਣ ਸਾਰ ਪ੍ਰਮਾਤਮਾ ਜਲਦ ਤੋਂ ਜਲਦ ਤੁਹਾਨੂੰ ਠੀਕ ਕਰੇ, ਜਲਦ ਤੋਂ ਜਲਦ। ਔਰ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਲੋੜ ਆ ਤੁਹਾਡੀ, ਪੰਜਾਬ ਦੇ ਲੋਕਾਂ ਨੂੰ ਬਹੁਤ ਲੋੜ ਆ ਤੁਹਾਡੀ। ਪਰ ਪੰਜਾਬ ਦੇ ਲੋਕਾਂ ਵਾਸਤੇ ਹਸਪੀਟਲ ਤੁਸੀਂ ਪੰਜਾਬ ਦੇ ਲੋਕਾਂ ਵਾਸਤੇ ਤਾਂ ਕੀ ਬਣਾਉਣਾ, ਤੁਸੀਂ ਆ ਤਿੰਨ ਚਾਰ ਸਾਲਾਂ ਦੇ ਵਿੱਚ ਆਪਦੇ ਵਾਸਤੇ ਹਸਪੀਟਲ ਨਹੀਂ ਬਣਾ ਸਕੇ। ਕੋਈ ਇੱਕ ਹਸਪੀਟਲ ਤਾਂ ਚੰਗਾ ਕਰ ਦਿੰਦੇ, ਕਿਸੇ ਇੱਕ ਹਸਪੀਟਲ ਵਿੱਚ ਤਾਂ ਸਾਰਾ ਕੁਝ ਪੂਰਾ ਕਰ ਦਿੰਦੇ, ਜਿੱਥੇ ਕਮ ਸੇ ਕਮ ਇੱਕ ਸੌ ਸਤਾਰਾਂ ਐਮ ਐਲ ਏਆਂ ਦਾ, ਕੋਈ ਦਸ ਬਾਰਾਂ ਮੰਤਰੀਆਂ ਦਾ ਇਲਾਜ ਹੀ ਹੋ ਜਾਂਦਾ। ਪਰ ਨਹੀਂ, ਤੁਸੀਂ ਇਕੱਲੇ ਤੁਸੀਂ ਸਾਬਤ ਕਰਤਾ ਕਿ ਤੁਸੀਂ ਪੋਸਟਰਾਂ ਬੈਨਰਾਂ ਵਿੱਚ ਹੀ ਰਹਿ ਗਏ ਔਰ ਤੁਸੀਂ ਪੋਸਟਰਾਂ ਵਾਲੀ ਸਰਕਾਰ ਹੀ ਰਹਿ ਗਈ। ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਪੋਸਟਰ ਲਾ ਕੇ ਜਿੱਤ ਜਿਆ ਜੇ। ਹੁਣ ਐਨ ਆਰ ਆਈ ਜਿਹੜੇ ਮੈਨੂੰ ਫੋਨ ਕਰਕੇ ਕਹਿੰਦੇ ਹੁੰਦੇ ਆ ਕਿ ਤੂੰ ਭਗਵੰਤ ਮਾਨ ਨੂੰ ਬੋਲਦਾ, ਮੈਂ ਉਹਨਾਂ ਨੂੰ ਨਹੀਂ ਬੋਲਦਾ, ਉਹਨਾਂ ਦੇ ਝੂਠਾਂ ਤੇ ਬੋਲਦਾ। ਜੇਕਰ ਹਸਪੀਟਲ ਚੰਗੇ ਹੋ ਗਏ ਸੀ ਤਾਂ ਕਿਉਂ ਗਏ? ਹਲੇ ਤਾਂ ਸਿੱਖਿਆ ਦਾ ਵੀ ਕਿਸੇ ਦਿਨ ਸੱਚ ਸਾਹਮਣੇ ਆ ਜਾਣਾ, ਕਿਉਂਕਿ ਸਿੱਖਿਆ ਦੇ ਹਾਲਾਤ ਵੀ ਕੁਝ ਇਹੋ ਜਿਹੇ ਆ ਜਿਹੋ ਜਿਹਾ ਸਿਹਤ ਡਿਪਾਰਟਮੈਂਟ ਦਾ। ਜਿਵੇਂ ਦੂਜੀਆਂ ਪਾਰਟੀਆਂ ਨੇ ਸਮਰਾਟ ਬਣਾਤੇ ਸੀ ਤੇ ਇਹਨਾਂ ਨੇ ਆਉਣ ਸਾਰ ਜਿਹੜੇ ਉਹ ਕਹਤੇ ਨਾ, ਜਿਵੇਂ ਉਹ ਬਣਾ ਦਿੰਦੇ ਜਿਹੜੇ ਉਹ ਕ- ਪਤਾ ਨਹੀਂ ਇਹਨਾਂ ਦਾ ਉਹ ਨਾਂ ਤਾਂ ਅਸੀਂ ਛੇਤੀ ਭੁੱਲ ਜਾਂਦੇ ਹਾਂ, ਕਿਉਂਕਿ ਇਹ ਬਣਾਉਂਦੇ ਹੀ ਉਹੋ ਜਿਹੇ ਹੁੰਦੇ ਜਿਹੜਾ ਕਹਿੰਦੇ ਅਸੀਂ ਸਕੂਲ ਐਮੀਨੈਂਸ ਸਕੂਲ ਬਣਾਤੇ ਆ। ਡੱਬਿਆਂ ਦਾ ਫਰਕ ਹੀ ਪਿਆ, ਸਰਕਾਰ ਦਾ ਫਰਕ ਹੀ ਪਿਆ, ਰੰਗ ਦੇ ਡੱਬੇ ਲੱਗੇ ਆ, ਹੋਰ ਕੁਛ ਨਹੀਂ। ਨਾ ਟੀਚਰ ਪੂਰੇ ਤੇ ਨਾ ਡਾਕਟਰ ਪੂਰੇ, ਨਾ ਮਸ਼ੀਨਾਂ ਪੂਰੀਆਂ ਹਸਪੀਟਲਾਂ ਦੇ ਵਿੱਚ। ਜੇਕਰ ਹਸਪੀਟਲ ਪੰਜਾਬ ਦੇ ਚੰਗੇ ਹੁੰਦੇ ਤਾਂ ਕਦੇ ਪੰਜਾਬ ਦਾ ਮੁੱਖ ਮੰਤਰੀ ਦਿੱਲੀ ਅਪੋਲੋ ਹਸਪੀਟਲ ਵਿੱਚ ਇਲਾਜ ਕਰਾਉਣ ਨਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਪੰਜਾਬ ਦੇ ਲੋਕੋ ਮੇਰੀਆਂ ਇਹ ਗੱਲਾਂ ਗਲਤ ਹੋਣ, ਹੱਥ ਜੋੜ ਕੇ ਸਿਰ ਨਵਾ ਕੇ ਮਾਫੀ ਚਾਹੁੰਦਾ। ਜੇਕਰ ਤੁਹਾਨੂੰ ਲੱਗਦਾ ਕਿ ਹਸਪੀਟਲ ਚੰਗੇ ਹੋਣੇ ਚਾਹੀਦੇ ਆ, ਤਾਂ ਫਿਰ ਇਹ ਗੱਲ ਹਰ ਐਨ ਆਰ I, ਹਰ ਪੰਜਾਬ ਦੇ ਲੋਕਾਂ ਤੱਕ ਔਰ ਹਰ ਮੰਤਰੀ ਦੇ ਫੋਨ 'ਚ ਹੋਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।